ਅਮਲੋਹ ਤੇ ਖਮਾਣੋ ਦੇ ਵਿੱਚ ਤੀਜ- ਇਸ ਸਾਲ ਦੀ ਤੀਜੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈਗਾ। ਟੋਟਲ ਅਸੀਂ ਗਿਆਰਾਂ ਬੈਂਚ ਲਗਾਏ ਨੇ। ਅੱਠ ਬੈਂਚਿਸ ਹੈੱਡਕੁਆਟਰ ਤੇ ਹੈ, ਦੋ ਬੈਂਚਿਸ ਅਮਲੋਹ ਹੈ ਤੇ ਇੱਕ ਖਮਾਣੋ ਹੈਗਾ ਤੇ ਟੋਟਲ ਅਸੀਂ ਕੇਸ ਟੇਕ ਅਪ ਕਰ ਰਹੇ ਹਾਂ ਅੱਠ ਸੱਤ ਅੱਠ ਛੇ। ਇਹ ਗਿਣਤੀ ਥੋੜੀ ਜਿਹੀ ਵੱਧ ਵੀ ਸਕਦੀ ਹੈ, ਕਿਉਂਕਿ ਕਈ ਵਾਰ ਪਾਰਟੀਆਂ ਲੋਕ ਅਦਾਲਤ ਦੇ ਵਾਲੇ ਦਿਨ ਨੂੰ ਆ ਕੇ ਵੀ ਦਰਖਾਸਤ ਦੇ ਦਿੰਦੇ ਆ ਕਿ ਸਾਡਾ ਅੱਜ ਲੋਕ ਅਦਾਲਤ 'ਚ ਕੇਸ ਲਗਾਇਆ ਜਾਵੇ, ਤੇ ਉਸ 'ਚ ਵੀ ਰਾਜੀਨਾਮਾ ਹੋ ਸਕਦਾ ਹੈ। ਇਹਦੇ ਵਿੱਚੋਂ ਅਸੀਂ ਛਿਆਹਠ ਸੌ ਪੈਂਤੀ ਪ੍ਰੀ ਲਿਟੀਗੇਟਿਵ ਕੇਸਿਸ ਹੈਗੇ ਆ ਤੇ ਇੱਕੀ ਸੌ ਇਕਵੰਜਾ ਜਿਹੜੇ ਕੋਰਟ 'ਚ ਪੈਂਡਿੰਗ ਕੇਸਿਸ ਹੈਗੇ ਆ, ਉਹਨਾਂ ਉਹ ਅੱਜ ਲਗਾਏ ਹੈਗੇ ਆ। ਇਹ ਫਿਗਰ ਪਿਛਲੇ ਸਾਲ ਦੀ ਫਿਗਰ ਨਾਲੋਂ ਥੋੜ੍ਹ ਪਿਛਲੀ ਲੋਕ ਅਦਾਲਤ ਦੀ ਫਿਗਰ ਨਾਲੋਂ ਘੱਟ ਹੈ, ਕਿਉਂਕਿ ਇਸ ਵੇਲੇ ਪੰਜਾਬ ਦੇ ਜਿਹੜੇ ਹਾਲਾਤ ਹੈਗੇ ਆ, ਉਹ ਸੁਖੇਵੇਂ ਹੈ ਨਹੀਂ। ਚਲੋ, ਫਤਿਹਗੜ੍ਹ ਸਾਹਿਬ 'ਚ ਵਾਹਿਗੁਰੂ ਜੀ ਦੀ ਕਿਰਪਾ ਹੈਗੀ ਹੈ ਕਿ ਬਾੜ੍ਹ ਨਹੀਂ ਆਈ, ਬਟ ਇਫੈਕਟ ਜ਼ਰੂਰ ਆਇਆ ਹੈਗਾ ਉਹਦਾ, ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈਗਾ ਕਿ ਕਿਸੇ ਦੇ ਰਿਸ਼ਤੇਦਾਰ ਦੇ ਘਰ ਬਾੜ੍ਹ ਆ ਗਈ ਤੇ ਬੰਦੇ ਸ- ਉੱਥੇ ਸਹਾਇਤਾ ਵਾਸਤੇ ਗਏ ਦੇ। ਇਸ ਕਾਰਨ ਐਤਕੀ ਥੋੜਾ ਜਿਹਾ ਜੋਸ਼ ਘੱਟ ਹੈਗਾ ਪਿਛਲੀ ਲੋਕ ਅਦਾਲਤ ਨਾਲੋਂ, ਪਰ ਸਾਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਲੋਕਾਂ ਦੇ ਕੇਸਾਂ ਦੇ ਫੈਸਲੇ ਹੋਣਗੇ। ਹੁਣ ਪ੍ਰੀ ਲਿਟੀਗੇਟਿਵ ਕੇਸਿਸ ਦੀ ਗਿਣਤੀ ਛਿਆਹਠ ਸੌ ਪੈਂਤੀ ਆ। ਹੁਣ ਤੁਸੀਂ ਕੋ ਪੁੱਛੋਗੇ ਕਿ ਪ੍ਰੀ ਲਿਟੀਗੇਟਿਵ ਕੇਸਿਸ ਕੀ ਆ? ਇਹ ਉਹ ਕੇਸਿਸ ਹੈ ਜਿਨ੍ਹਾਂ ਨੇ ਫਿਰ ਜਿਹਦਾ ਸਮਝੌਤਾ ਨਾ ਹੋਵੇ ਤੇ ਕੋਰਟ ਦੇ ਵਿੱਚ ਆ ਕੇ ਕੋਰਟ ਦਾ ਭਾਰ ਵਧਾਉਣਾ ਹੈਗਾ ਕੇਸਾਂ ਦਾ। ਸੋ ਅਸੀਂ ਹੁਣ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਜਤ- ਅ, ਯਤਨ ਨਾਲ ਇਹ ਪ੍ਰੀ ਲਿਟੀਗੇਟਿਵ ਕੇਸਿਸ ਵੀ ਪਹਿਲਾਂ ਹੀ ਮੁਕਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਪੋਜ਼ ਕਰੋ ਕਿਸੇ ਨੇ ਬੈਂਕ ਦਾ ਲੋਨ ਦੇਣਾ ਹੈ, ਉਹ ਬੈਂਕ ਦਾ ਲੋਨ ਨਹੀਂ ਦੇ ਰਿਹਾ, ਅਸੀਂ ਬੈਂਕ ਦੀ ਦਰਖਾਸਤ ਲੈ ਕੇ ਉਹਨੂੰ ਨੋਟਿਸ ਇਸ਼ੂ ਕਰ ਦਿੰਦੇ ਹਾਂ ਤੇ ਕਈ ਵਾਰ ਉਹ ਰਾਜੀਨਾਮਾ ਵੀ ਹੋ ਜਾਂਦਾ ਹੈਗਾ, ਕਿਉਂਕਿ ਬੈਂਕ ਜਿਹੜੇ ਹੈਗੇ ਉਹ ਮੂਲ ਤਾਂ ਮਾਫ ਨਹੀਂ ਕਰ ਸਕਦੇ ਕਿ ਜਿੰਨਾ ਬੈਂਕ ਨੇ ਮਨੀ ਦਿੱਤੀ ਆਪਣੀ, ਬਟ ਕਈ ਵਾਰ ਇੰਟਰਸਟ ਦੇ ਵਿੱਚੋਂ ਰਿਆਇਤ ਦੇ ਦਿੰਦੇ ਹੈਗੇ ਆ, ਕਿਉਂਕਿ ਹੁਣ ਪੰਜਾਬ ਸਰਕਾਰ ਨੇ ਵੀ ਬਾੜ੍ਹ ਦੇ ਵਿੱਚ ਅਹ, ਸਹਿਕਾਰੀ ਸਮਿਤੀਆਂ ਨੂੰ ਕਿਹਾ ਕਿ ਤੁਸੀਂ ਛੇ ਮਹੀਨੇ ਦਾ ਇੰਟਰਸਟ ਛੱਡ ਦਿਓ, ਤੁਸੀਂ ਜਿੱਦਾਂ ਪੇਪਰ 'ਚ ਪੜ੍ਹਿਆ ਹੋਏਗਾ। ਸੋ ਐਦਾਂ ਦੇ ਕੇਸਿਸ ਵੀ ਹੈਗੇ ਆ। ਫਿਰ ਡਿਵੋਰਸ ਕੇਸਿਸ ਜਿਹੜੇ ਹੈਗੇ, ਉਹ ਅਸੀਂ ਨੈਸ਼ਨਲ ਲੋਕ ਅਦਾਲਤ 'ਚ ਨਹੀਂ ਰੱਖਦੇ। ਅਸੀਂ ਸਿਰਫ ਉਹੀਓ ਕੇਸ ਰੱਖਦੇ ਹਾਂ ਜਿੱਥੇ ਬ- ਅਹ, ਪਤੀ ਪਤਨੀ ਇਕੱਠੇ ਹੋ ਕੇ ਦੁਆਰ ਤੋਂ ਰਹਿ ਸਕਣ।
ਸਰ, ਕੀ ਕੀ ਫਾਇਦੇ ਹੁੰਦੇ ਆ ਲੋਕ ਅਦਾਲਤ ਦੇ?
ਲੋਕ ਅਦਾਲਤ ਦੇ ਜੀ ਕਈ ਫਾਇਦੇ ਹੈਗੇ। ਪਹਿਲਾਂ ਤਾਂ ਫਾਇਦਾ ਇਹੀ ਹੈਗਾ ਕਿ ਤੁਹਾਡਾ ਬਚ- ਅਹ ਸਮਾਂ ਬਚਦਾ ਹੈ, ਤੁਹਾਡੀ ਹਰਾਸਮੈਂਟ ਬਚਦੀ ਹੈ, ਤੁਹਾਨੂੰ ਟੈਨਸ਼ਨ ਬਚਦੀ ਹੈ। ਜੇ ਕਿਸੇ ਵੀ ਬੰਦੇ ਦਾ ਕਚਹਿਰੀ 'ਚ ਕੇਸ ਚੱਲਦਾ ਹੈ, ਉਹ ਯਾਨੀ ਕਿ ਹੁਣ ਸ- ਜਦੋਂ ਤੱਕ ਕੇਸ ਚੱਲਦਾ, ਟੈਨਸ਼ਨ ਰਹਿੰਦੀ ਹੈਗੀ ਹੈ। ਸੈਕਿੰਡ ਹੈ ਕਿ ਸਮੇਂ ਬਚਦਾ ਹੈ, ਕਿ ਸਭ ਤੋਂ ਵੱਡਾ ਫਾਇਦਾ ਹੈ ਕਿ ਇਹਦੇ ਵਿੱਚ ਰਾਜੀਨਾਮੇ ਨਾਲ ਫੈਸਲਾ ਹੁੰਦਾ ਹੈ। ਇਸ ਕਰਕੇ ਕੋਈ ਪਾਰਟੀ ਜਿੱਤਦੀ ਨਹੀਂ, ਕੋਈ ਪਾਰਟੀ ਹਾਰਦੀ ਹੈ ਨਹੀਂ ਤੇ ਘਰ ਖੁਸ਼ੀ ਖੁਸ਼ੀ ਜਾਂਦੇ ਆ। ਫਿਰ ਪੈਸੇ ਦੀ ਵੀ ਬਚਤ ਹੁੰਦੀ ਹੈ ਕਿ ਤੁਸੀਂ ਕਚਹਿਰੀ ਜਾਂਦੇ ਹੋ, ਤੁਹਾਡੀ ਦਿਹਾੜੀ ਮਰਦੀ ਹੈ, ਮੈਨ ਆਵਰਸ ਵੇਸਟ ਹੁੰਦੇ ਆ, ਫਿਰ ਵਕੀਲ ਨੂੰ ਫੀਸ ਦੇਣੀ ਪੈਂਦੀ ਹੈ। ਇੱਕ ਹੋਰ ਫਾਇਦਾ ਹੈਗਾ ਕਿ ਜਿਹੜਾ ਤੁਸੀਂ ਕੋਰਟ ਫੀਸ ਲਾਇਆ ਹੁੰਦਾ, ਜਦੋਂ ਲੋਕ ਅਦਾਲਤ 'ਚ ਫੈਸਲਾ ਹੋ ਜੇ, ਉਹ ਵਾਪਸ ਮੁੜ ਜਾਂਦਾ ਹੈਗਾ। ਮੋਟੇ ਤਾਂ ਫਾਇਦੇ ਇਹੋ ਹੈਗੇ ਆ। ਬਾਕੀ ਕਈ ਵਾਰ ਇਹ ਹੁੰਦਾ ਕਿ ਗੁਆਂਢੀ ਦਾ ਝਗੜਾ ਹੈਗਾ, ਉਹ ਆਪਸ ਚ ਲੜੀ ਜਾਂਦੇ, ਜਦੋਂ ਲੋਕ ਅਦਾਲਤ 'ਚ ਕੇਸ 'ਚ ਫੈਸਲਾ ਹੋ ਜਾਣ, ਫਿਰ ਗੁਆਂਢੀਆਂ ਤੋਂ, ਕਿਉਂਕਿ ਸ- ਗੁਆਂਢੀ ਸਭ ਤੋਂ ਜਲਦੀ ਤੁਹਾਨੂੰ ਸਹਾਇਤਾ ਕਰੂਗਾ ਜਦੋਂ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਹੈ।
ਠੀਕ ਹੈ।
ਬਸ ਜੀ।